ਨਹੀਂ ਬੋਲ ਗਏ। ਇੱਧਰ ਝਾਕੀ ਨਹੀਂ, ਤੇਰੀ ਵੀਡੀਓ ਬਣਾਵਾਂ? ਹੂੰ।
ਕਿਉਂ?
ਹਾਂ।
ਲੋਕ ਤਾਂ ਪਾਣੀ 'ਚ ਡੁੱਬੀ ਜਾਂਦੇ ਆ, ਪੰਜਾਬ ਤਾਂ ਸਾਰਾ ਪਾਣੀ 'ਚ ਡੁੱਬੀ ਜਾਂਦਾ ਹੈ, ਹੜ੍ਹਾਂ ਨਾਲ ਜੂਝੀ ਜਾਂਦਾ, ਤੂੰ ਇੱਥੇ ਵੀਡੀਓ ਬਣਾਉਣ ਤੇ ਲੱਗ ਜਾ ਕਰ।
ਤੇ ਫਿਰ ਐਂ ਕੀ ਹੁੰਦਾ ਗਾ?
ਆਏ ਕਿਉਂ ਨਹੀਂ ਹੁੰਦਾ? ਸ਼ਰਮ ਨਹੀਂ ਆਉਂਦੀ ਗੀ?
ਤੇ ਫਿਰ ਲੋਕ ਵੀ ਬਣਾਈ ਜਾਂਦੇ ਆ।
ਬਣਾਈ ਜਾਂਦੇ ਆ, ਸ਼ਰਮ ਕਰਿਆ ਕਰ। ਹਾਸੀ ਵਾਲੀਆਂ ਵੀਡੀਓ ਨਹੀਂ ਆਪਾਂ ਬਣਾਉਂਦੇ ਬਣਾਉਂਦੇ ਹਜੇ।
ਤੇ ਫਿਰ ਇਹ ਕਿਹੜਾ ਹਾਸੀ ਵਾਲੀ ਆ?
ਤੇ ਫਿਰ ਵੀਡੀਓ ਤਾਂ ਵੀਡੀਓ ਹੀ ਹੁੰਦੀ ਆ। ਲੋ ਰੋਜ਼ ਬੂਥੜ ਤੇ ਲਾ ਕੇ ਕੈਮਰਾ ਬਹਿ ਜਾਣਾ ਮੇਰੇ।
ਚੱਲ ਠੀਕ ਆ, ਨਹੀਂ ਬਣਾਉਂਦਾ। ਤੇ ਫਿਰ ਅੱਜ ਕੀ ਕਰਿਆ ਸੀ ਵਿਹਲੀ ਜਾਂਦੇ ਨੇ?
ਵਿਹਲੀ ਨੇ ਕਿਆ ਕਰਿਆ ਸੀ, ਮੈਂ ਘੰਟਾ ਬੈਠੀ ਰਹੀ ਅੱਜ ਬਾਬਿਆਂ ਮੂਹਰੇ।
ਕਿਉਂ?
ਹਾਂ, ਮੇਰੀ ਕਿਸੇ ਨੇ ਨਹੀਂ ਸੁਣੀ ਗੀ।
ਕੀ ਕਰਿਆ? ਕਿਉਂ?
ਅੱਜ ਅੱਜ ਹਾਰ ਕੇ ਫਿਰ ਮੈਂ ਸਾਰੇ ਉਹ ਦੂਜੇ ਬਾਬੇ ਮੂਹਰੇ ਤਾਂ ਮੈਂ ਬੈਠੀ ਨਹੀਂ ਗਈ, ਮੈਂ ਤਾਂ ਆਪਦੇ ਮਾਟੀਆਂ ਮੂਹਰੇ ਬਹਿ ਗਈ ਅੱਜ ਮੈਂ।
ਕਿਉਂ?
ਕਾਹਦੇ ਵਾਸਤੇ ਬਹਿੰਦੇ ਹੁੰਦੇ ਆ?
ਕਾਹਤੋਂ ਬੈਠੀ ਸੀ?
ਘੰਟਾ ਬਾਬਿਆਂ ਨੂੰ ਮੱਥਾ ਟੇਕੀ ਗਈ ਮੈਂ ਅੱਜ।
ਕੀ ਕਿਹਾ ਬਾਬੇ ਨੂੰ?
ਬਾਬਿਆਂ ਨੂੰ ਆਏਂ ਆਖਿਆ ਸੀ ਵੀ ਵੀ ਹੇ ਕਰਨੀ ਦੇ ਮਾਲਕੋ, ਵੀ ਤੁਸੀਂ ਤਾਂ ਸਾਡੇ ਵੱਡ ਵਡੇਰੇ ਆ, ਤੁਸੀਂ ਤਾਂ ਸਾਨੂੰ ਬਚਾ ਲਓ, ਸਾਡਾ ਪੰਜਾਬ ਬਚਾ ਲਓ, ਹਨਾ।
ਹੂੰ।
ਤੇ ਵੀ ਆਹ ਹੜ੍ਹਾਂ ਦੇ ਜਿਹੜੇ ਆਹ ਆਈ ਜਾਂਦੇ ਆ, ਵੀ ਬਾਬਾ ਜੇ ਤੁਸੀਂ ਤੁਹਾਡੇ 'ਚ ਸ਼ਕਤੀ ਆ, ਐਤਕੀ ਮੈਂ ਤੁਹਾਨੂੰ ਖੀਰ ਵਧੀਆ ਬਣਾ ਕੇ ਰੋਟੀ ਖਵਾਉਂਗੀ।
ਹੂੰ।
ਤੇ ਆਹ ਸੂਰਜ ਨਿਕਲਿਆ ਵੀ ਤੇ ਸੂਰਜ ਕੱਢਿਆ ਨਿਕਲ ਗਿਆ ਸੀ ਸੱਚੀ।
ਹੂੰ।
ਤੇ ਕੱਲ੍ਹ ਇੱਕ ਮੁਸਾਫਰ ਵੀ ਘੱਲਿਆ ਸੀ।
ਅੱਛਾ, ਚਲ ਚੰਗੀ ਗੱਲ।
ਹੂੰ। ਸੁੱਕੀ ਚ ਉਹਦੇ ਮੁਸਾਫਰ ਘੱਲਦੇ ਹੁੰਦੇ ਇੱਕ ਗੁੱਡਾ ਜਿਹਾ ਬਣਾ ਕੇ, ਲੀਰਾਂ ਦਾ ਬੁੱਤ ਜਿਹਾ ਬਣਾ ਕੇ, ਤੇ ਉਹ ਨਾ ਉਹਦੇ ਗੁੜ ਚਾ ਬੰਨ੍ਹਦਾ ਦੇ ਪੱਲੇ।
ਠੀਕ ਆ। ਹੂੰ। ਠੀਕ ਆ।
ਮੰਮੀ ਹੋਰਾਂ ਨੇ ਅਸੀਂ ਭੇਜਿਆ ਸੀ ਕੱਲ੍ਹ, ਬਨੇਰੇ ਤੇ ਟੰਗਿਆ ਸੀ।
ਹੂੰ। ਅੱਛਾ, ਫਿਰ ਹਟ ਗਿਆ ਸੀ ਮੀਂਹ?
ਹੂੰ। ਉਹ ਐਂ ਕਹਿੰਦਾ ਤੇ ਆ, ਮੁਸਾਫਰ ਮੁਸਾਫਰ ਜਾ ਮੀਂਹ ਹਟਾ, ਮੁਸਾਫਰ ਜਾ ਮੀਂਹ ਹਟਾ, ਐਂ ਕਹਿੰਦੇ ਹੁੰਦੇ ਉਹਨੂੰ।
ਹੂੰ। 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 ਹੂੰ।
ਕੀ ਪਤਾ ਉਹਨੇ ਹਟਾਤਾ ਹੋਊਗਾ,
ਹੂੰ। ਚੱਲ ਹਟਾ ਦਿੰਦਾ ਹੋਊਗਾ ਫਿਰ।
ਹਟਾ ਤਾ ਹੋਊਗਾ ਉਹ। ਭਾਈ ਜਦੋਂ ਰਾਤ ਤਾਰੇ ਨਿਕਲੇ ਖੁਸ਼ੀ ਹੋ ਗਈ ਸੀਗੀ ਵੀ ਚੱਲ ਸ਼ੁਕਰ ਆ ਹਨਾ ਵੀ ਉੱਧਰ ਵੀ ਤਾਰੇ ਨਿਕਲ ਕੇ ਹੋਣਗੇ।
ਹੂੰ। ਹਾਂ।
ਚੱਲ ਪਾਣੀ ਸੂਰਜ ਨੇ ਸੂਰਜ ਨਿਕਲ ਆਊਗਾ ਤੇ ਪਾਣੀ ਤਾਂ ਸੁੱਕ ਹੀ ਜਾਊਗਾ ਹਨਾ।
ਹੂੰ।
ਫਿਕਰ ਲੱਗ ਗਿਆ ਵਾ ਰਹਿੰਦਾ ਬੁੜੀ,
ਤੇ ਹੋਰ ਤੇ ਹੋਰ ਮੈਨੂੰ ਤਾਂ ਫਿਕਰ ਲੱਗਿਆ ਰਹਿੰਦਾ।
ਬਾਹਲਾ ਫਿਕਰ। ਤੈਨੂੰ ਕਾਹਦਾ ਫਿਕਰ ਆਵੇ?
ਤੇ ਹੋਰ ਆਪਣੇ ਵੀ ਕੰਮ ਧੰਦੇ ਸਾਰੇ ਵਿਚਾਲੇ ਪਏ ਆ, ਘਰ ਕੰਧਾਂ ਨੂੰ ਸਲਾਬ ਚੜੀ ਪਈ ਆ ਮਣ ਮਣ।
ਤਾਂ ਹੀ ਤਾਂ
ਹੂੰ।
ਹੋਰ ਵੀਡੀਓ ਬਣਾਉਣ ਨੂੰ ਜੀ ਨਹੀਂ ਕਰਦਾ ਹਨਾ।
ਤੇ ਹੋਰ ਮੈਨੂੰ ਐਂ ਲੱਗਦਾ ਕਿਤੇ ਨਾ ਛੱਤ ਡਿੱਗ ਪਈ, ਆਪਣੀ ਵੀ ਚੋਈ ਜਾਂਦੀ ਆ।
ਨਾ ਭਾਈ, ਵੀਡੀਓ ਬਣਾਉਣ ਦਾ ਜਮੀ ਨਹੀਂ ਜੀ ਕਰਦਾ, ਹਾਸੀ ਨਹੀਂ ਆਉਂਦੀ, ਹਾਸੀ ਆਉਂਦੀ ਨਹੀਂ।
ਹੂੰ।
ਅੱਜ ਤਾਂ ਮਾੜੀ ਜਿਹੀ ਖੁਸ਼ੀ ਹੋਈ ਸੀ, ਲੱਗਦਾ ਤਾਂ ਹੈਗਾ ਸੀ ਸਾਰੇ ਪਾਸੇ ਨਿਖਰਿਆ ਜਾ।
ਹੋਰ। ਹਾਂ, ਅੱਜ ਤਾਂ ਚੱਲ ਸੁੱਖ ਸ਼ਾਂਤੀ ਰਹੀ।
ਪਤਾ ਐ ਆ ਧੁੱਪ ਨਿਕਲੇ ਨਾ ਸੂਰਜ, ਦੋ ਦਿਨਾਂ ਚ ਸੂਰਜ ਧਰਤੀ ਸੁੱਕ ਜੂਗੀ ਪਾਣੀ, ਜਿਵੇਂ ਉੱਧਰ ਆਈ ਜਾਂਦੇ ਵਿਚਾਰੇ ਹੜ੍ਹਾਂ ਚ ਹੜ੍ਹ ਆਈ ਜਾਂਦੇ ਆ ਹਨਾ।
ਹੂੰ। ਹਾਂ। ਹੂੰ। ਹੂੰ।
ਹਜੇ ਪਤਾ ਨਹੀਂ ਕਿੰਨੇ ਕੁ ਦਿਨ ਰਹਿਣਗੇ ਹਨਾ ਹੜ੍ਹ।
ਹੂੰ।
ਨਾ ਭਾਈ ਕੁਛ ਨਾ ਹੋਵੇ, ਜਿੱਥੇ ਜੇ ਪੰਜਾਬ ਹੱਸਦਾ ਆਪਾਂ ਹੱਸਦੇ ਆ ਹਨਾ, ਤੇ ਫੇਰ ਹੀ ਆਪਾਂ ਨੂੰ ਵੀਡੀਓ ਸੋਹਣੀਆਂ ਲੱਗਣਗੀਆਂ ਹਨਾ, ਚੰਗੀਆਂ ਲੱਗਣਗੀਆਂ ਬਣਾਉਣੀਆਂ ਹਨਾ।
ਹੂੰ। ਹੂੰ। ਤੇ ਹੋਰ। ਤੇ ਹੋਰ ਹੁਣ ਤਾਂ ਹਾਸੀ ਮਜ਼ਾਕ ਵੀ ਨਹੀਂ ਚੰਗਾ ਲੱਗਦਾ। ਹੂੰ।
ਮੇਰੇ ਤਾਂ ਹਾਸੀ ਵਗ ਗਈ, ਮੈਨੂੰ ਤਾਂ ਐਂ ਲੱਗੀ ਜਾਂਦਾ ਜਿਵੇਂ ਕੁਛ ਨਾ ਜਿਵੇਂ ਕੁਛ ਨਾ ਕਮਾ ਚ ਗਿਆ ਹੁੰਦਾ।
ਤੇ ਹੋਰ ਦੁੱਖ ਤਾਂ ਹੁੰਦਾ ਹੀ ਆ।
ਤੇ ਹੋਰ ਇੱਕ ਤਾਂ ਧੁੱਪ ਨੀ, ਇੱਕ ਤਾਂ ਦਸ ਦਿਨ ਹੋ ਗਏ ਧੁੱਪ ਨੀ ਦੇਖੀ ਗੀ ਹਨਾ, ਧੁੱਪਾਂ ਨਾਲ ਹੀ ਰੌਣਕਾਂ ਹੁੰਦੀਆਂ।
ਤੇ ਆਪਾਂ ਵੀ ਆਪਣੇ ਹੂੰ
ਹੁਣ ਤਾਂ ਛਾਵਾਂ ਵੀ ਉਦਾਸ ਲੱਗੀ ਜਾਂਦੀਆਂ ਤੇ ਧੁੱਪਾਂ ਵੀ ਉਦਾਸ ਲੱਗੀ ਜਾਂਦੀਆਂ।
ਤੇ ਹੋਰ ਆਪਾਂ ਵੀ ਸਰੋਤਿਆਂ ਨਾਲ ਹੀ ਆ ਵਿਚਾਰੇ।
ਤੇ ਹੋਰ ਜਿਹੜੇ ਹੜ੍ਹਾਂ 'ਚ ਭੈਣ ਭਰਾ ਵਿਚਾਰੇ ਹਨਾ, ਪਾਪ ਵਾਲਾ ਵੱਧ ਗਿਆ ਦੁਨੀਆਂ ਤੇ ਭਾਈ, ਪਾਪ ਵਾਲਾ ਵੱਧ ਗਿਆ।
ਤੇ ਹੋਰ ਡੁੱਬੀ ਜਾਂਦੇ ਆ। ਹੂੰ ਤੇ ਫਿਰ ਪਾਪੀਆਂ ਨੂੰ ਡੋਬ ਦਿੰਦਾ ਰੱਬ। ਹੂੰ
ਪਾਪੀਆਂ ਨੂੰ ਕੀ ਹੁਣ, ਉਹੀ ਗੱਲ, ਜਦੋਂ ਹੁਣ ਦੁਨੀਆਂ 'ਚ ਪਾਪੀਆਂ ਦੀ ਦੁਨੀਆਂ 'ਚ ਤਾਂ ਰਹੂ ਰਹੂਗਾ ਬੰਦਾ, ਫਿਰ ਪਾਪੀਆਂ ਨਾਲ ਪਾਪੀ ਤਾਂ ਫਿਰ ਵੀਹ ਜਣਿਆਂ ਨੂੰ ਲੈ ਕੇ ਜਾਣਗੇ ਨਾਲ, ਇੱਕ ਜਣਾ ਪਾਪੀ ਹੋਊਗਾ ਤਾਂ।
ਨਹੀਂ, ਫਿਰ ਪਾਪੀਆਂ ਨੂੰ ਡੋਬ ਦਿੰਦਾ, ਫਿਰ ਰੱਬ ਨੇ ਇੱਕ ਰੱਸੇ ਕਾਹਤੋਂ ਬੰਨ੍ਹ ਤੇ ਸਾਰਿਆਂ ਨੂੰ? ਉਹ ਸਾਰੇ ਪਾਪੀ ਤਾਂ ਨਹੀਂ ਹੋਣੇ।
ਹੋਰ ਨਿੱਕੇ ਨਿੱਕੇ ਜਵਾਕ ਹਨਾ।
ਤੇ ਹੋਰ
ਭਈ ਰੱਬ ਨੂੰ ਕਹਿਣ ਵਾਲਾ ਵੀ ਹੇ ਰੱਬਾ, ਵੀ ਤੂੰ ਨਾ ਜਿਹੜੇ ਧਰਮੀ ਹੁੰਦੇ ਉਹਨਾਂ ਨੂੰ ਤਾਂ ਛੱਡ ਦਿਆ ਕਰ, ਪਾਪੀਆਂ ਦੀ ਜੜ ਮਿਟਾ ਦਿਆ ਕਰ।
ਹੂੰ ਜਿਹੜੇ ਬਲਾਤਕਾਰੀ ਆ।
ਹੈਂ ਹਾਂ, ਜਿਹੜੇ ਸੌ ਸੌ ਪਾਪ ਕਰਦੇ ਆ, ਬਲਾਤਕਾਰੀ ਕਿਹੜੇ ਦੇਵੀ ਦੇਵਤਿਆਂ ਨੂੰ ਵੀ ਨਹੀਂ ਛੱਡਦੇ।
ਹੂੰ
ਏ ਆਈ ਤੇ ਦੇਖੀ ਇਹਨੇ ਕਿੰਨਾ ਕੁਛ ਬਣਾਈ ਜਾਂਦੇ ਆ ਲੋਕ।
ਹੂੰ ਹਰਿਮੰਦਰ ਸਾਹਿਬ ਢਾਈ ਜਾਂਦੇ ਆ, ਦਰਬਾਰ ਸਾਹਿਬ।
ਦਰਬਾਰ, ਹਾਂ, ਹਰਮੰਦਰ ਸਾਹਿਬ ਢਾਹ ਤਾ ਦੀ ਬਾਬਾ ਦੀਪ ਸਿੰਘ ਜੀ ਦੇ ਕਿਧਰੇ ਮੂੰਹ ਤੇ ਲਪੇੜ ਮਾਰਦੇ ਉਹ ਬਾਬੇ ਦੀਪ ਸਿੰਘ ਦੇ।
ਹੂੰ ਮੁੱਛਾਂ ਪੱਟੀ ਜਾਂਦੇ ਬਾਬੇ ਦੀਪ ਸਿੰਘ ਦੀਆਂ।
ਹਾਂ, ਤੇ ਕਿਧਰੇ ਹੁਣ ਡਾਂਸ ਕਰਨ ਲੱਗ ਗਿਆ ਲਾ ਦੇ, ਉਹ ਕੋਈ ਬਾਬੇ ਦੇ ਉਹ ਮਜ਼ਾਕ ਆ ਕੋਈ? ਇਹ
ਚੱਲ ਬਣਾਈ ਜਾਣ ਲੋਕ, ਹੋਰ ਬਣਾਈ ਜਾਣ ਦੇਵੀ ਦੇਵਤਿਆਂ ਨਾਲ, ਪੀਰਾਂ ਫਕੀਰਾਂ ਨਾਲ, ਗੁਰੂ ਘਰਾਂ ਨਾਲ।
ਇਹ ਕੋਈ ਮਜ਼ਾਕ ਆ ਗਈ? ਇਹਨਾਂ ਨਾਲ ਛੇੜਖਾਨੀ ਕਾਹਤੋਂ ਕਰਦੇ ਆ ਜੀ? ਫਿਰ ਛੇੜਖਾਨੀ ਚ ਕਰੀ ਜਾਂਦੇ, ਉਹੇ ਜਿਹੀਆਂ ਭੁਗਤੀ ਜਾਂਦੇ ਆ ਲੋਕ।
ਹੂੰ
ਹੂੰ ਆਪਾਂ ਤਾਂ ਇਹ ਕਹਿਣੇ ਆ ਵੀ ਜਿਹੜੇ ਇਹ ਏ ਆਈ ਤੇ ਕਰਦੇ ਆ ਨਾ, ਉਹਨਾਂ ਦੇ ਜਾ ਕੇ ਹੜ੍ਹ ਨਾ ਦੋਨਾਂ ਪਾਸੋਂ ਚਪੇੜ ਮਾਰੇ ਤੇ ਉਹਨਾਂ ਨੂੰ ਬਲੇਟੇ ਹੈ, ਜਿਨ੍ਹਾਂ ਦਾ ਕਸੂਰ ਨਹੀਂ ਉਹਨਾਂ ਨੂੰ ਕਾਹਤੋਂ ਰੱਬ ਉਹ ਕਰਦਾ।
ਤੇ ਹੋਰ ਹੂੰ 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 ਤੇ ਹੋਰ ਨਿੱਕੇ ਨਿੱਕੇ ਬੱਚੇ ਵਿਚਾਰੇ ਹੈ ਨਾ, ਕਿੱਧਰ ਜਾਣ ਲੋਕ। ਹੂੰ ਤੇ ਜਿਹੜੇ ਆਪਣੇ ਪਸ਼ੂ ਜਾਨਵਰ ਆ ਨਾ, ਮੇਰੀ ਗੱਲ ਸੁਣ, ਜਿਹੜੇ ਆ ਪਸ਼ੂ ਜਾਨਵਰ ਆ, ਕਿੰਨਾ ਕੁ ਚਿਰ ਵਿਚਾਰੇ ਪਾਣੀ 'ਚ ਰਹਿ ਰਹਿਣਗੇ?
ਬਾਹਲਾ ਬੁਰਾ ਹਾਲ ਹੋਇਆ ਪਿਆ, ਮਸਾਂ ਢਿੱਡ ਪੇਟ ਬੰਨ ਕੇ ਹੁਣ ਆਪਾਂ ਮੇਰੀ ਗੱਲ ਸੁਣਾ। ਹਾਂ,
ਹੂੰ ਤੇ ਪਾਣੀ 'ਚ ਰਹਿ ਬੈਠ ਵੀ ਨਹੀਂ ਸਕਦੇ।
ਤੇ ਹਜੇ ਕਿੰਨੇ ਕਿੰਨੇ ਮਰ ਗਏ, ਕਿੰਨੀ ਦੁਨੀਆਂ ਮਰ ਗਈ ਹਨਾ, ਕਿੰਨੇ ਹੜ੍ਹਾਂ 'ਚ ਆ ਕੇ ਪਸ਼ੂ ਪ- ਕਿੰਨੇ ਮਰ ਗਏ ਵਿਚਾਰੇ ਜਾਨਵਰ ਹਨਾ, ਕੁੱਤੇ ਬਿੱਲੇ ਕੀ ਕੁਛ ਨਹੀਂ ਸੀ ਹਨਾ।
ਹੂੰ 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 ਹੂੰ
ਨਾ ਭਾਈ, ਇਹ ਜੀ ਮੌਤ ਨਾ ਦੇਈ ਰੱਬਾ, ਜਿਹੜੀ ਮੌਤ ਬਣੀ ਉਹ ਬ- ਆਵੇ ਹਨਾ ਬੰਦੇ ਨੂੰ।
ਹੂੰ ਹੁਣ ਤਾਂ ਮੈਨੂੰ ਲੱਗਦਾ ਉੱਤਰ ਗਿਆ ਕਿ ਦੇਖੀ ਨਹੀਂ ਵੀਡੀਓ ਕੋਈ ਦਿਨੇ।
ਪਤਾ ਨਹੀਂ, ਦੇਖੋ ਵਿੱਚ ਤਾਂ ਜੀ ਸੱਚੀਆਂ ਖਬਰਾਂ ਆਈ ਨੇ, ਵਿੱਚ ਪਹਿਲਾਂ ਵਾਲੀਆਂ ਚੱਕ ਚੱਕ ਕੇ, ਪਿਛਲੇ ਜਿਹੜੇ ਦੋ ਹਜ਼ਾਰ ਤੇਈ ਚ ਹੜ੍ਹ ਨਹੀਂ ਆਏ ਸੀ, ਚੱਕ ਚੱਕ ਕੇ ਉਹ ਪਾਈ ਜਾਂਦੇ, ਡਰਾਈ ਜਾਂਦੇ ਲੋਕਾਂ ਨੂੰ ਹੀ, ਉਹੀ ਉਹ ਕਰੀ ਜਾਂਦੇ ਲੈ ਡਰਾ ਡਰਾ ਕੇ।
ਹੂੰ ਹੂੰ
ਕੁਛ ਤਾਂ ਕਹੀ ਜਾਂਦੇ ਆ ਕਿ ਹੈਗਾ ਗਾ ਇੱਥੇ, ਪਤਾ ਨਹੀਂ ਕਿਹੜਾ ਗਾ ਉੱਥੇ ਹੈਗਾ ਸਨ ਸੁਨਾਮ, ਪਤਾ ਨਹੀਂ ਸੁਨਾਮ ਪਿੰਡ, ਉੱਥੇ ਤਾਂ ਹੈਗਾ ਹਜੇ ਹੜ੍ਹ, ਹੋਰ ਤਾਂ ਕਿਤੇ ਹੈ ਨਹੀਂ ਹਜੇ ਤੀਕਰ ਇੰਨਾ।
ਹੂੰ
ਬਾਕੀ ਤਾਂ ਉੱਤਰ ਹੀ ਜਾਂਦੇ ਆ ਜਿੱਧਰ ਉੱਧਰ ਤਾਂ ਕਹਿੰਦੇ ਦਰਾ ਦਰੂ, ਪਤਾ ਨਹੀਂ ਭਾਈ ਗੱਪ ਮਾਰੀ ਜਾਂਦੇ ਆ ਕਿਵੇਂ ਕੁਛ।
ਹੂੰ ਪਤਾ ਨਹੀਂ ਕੀ ਕਮਲ ਉੱਠਿਆ ਰੱਬ ਨੂੰ ਨਾ, ਘੱਟੋ ਘੱਟ ਦਸ ਬਾਰਾਂ ਦਿਨ ਹੋ ਗਏ ਨਾ।
ਰੱਬ ਨੂੰ ਕਿਵੇਂ ਕੁਛ ਤਾਂ ਦੋ ਹਜ਼ਾਰ ਤੇਈ ਵਾਲੀਆਂ ਖਬਰਾਂ ਪਾਈ ਜਾਂਦੇ ਲੋਕ, ਜਿਹੜੇ ਆ ਲੰਗਰ ਵਰਤਾਉਂਦੇ ਬੰਦੇ ਉਹੀ ਸੱਚ ਆ, ਜਿਹੜੀਆਂ ਪਿਛਲੀਆਂ ਵੀਡੀਓ ਪਾਈ ਜਾਂਦੇ ਆ, ਆਹ ਆਏ ਆਈ ਜਾਂਦੇ ਆ, ਇੰਨੀ ਦੁਨੀਆ ਮਰ ਗਈ ਆਏ ਹੋਏ, ਉਹ ਪਿੱਛੇ ਪਿਛਲੀਆਂ ਵੀਡੀਓ ਚੱਕ ਚੱਕ ਪਾਈ ਜਾਂਦੇ।
ਹੂੰ
ਦੋ ਹਜ਼ਾਰ ਤੇਈ ਚ ਹੜ੍ਹ ਆਇਆ ਸੀ ਇਹ, ਜਦੋਂ ਸ਼ਿਵ ਜੀ ਦੀ ਮੂਰਤੀ ਤਿੱਕਰ ਗਾਲਾ ਤਿੱਕਰ ਆ ਗਿਆ ਸੀ।
ਹੂੰ
ਉਹ ਕਿਹੜਾ ਥਾਂ ਗਾ ਉਹ, ਮਣੀਕਰ ਸਾਹਿਬ ਕਿੱਥੇ ਉਹ?
ਮਣੀਕਰਨ ਸੀ ਉਹ।
ਯਾਦ ਨਹੀਂ ਮੈਨੂੰ ਜਮਾ। ਹਾਂ, ਕੇਦਾਰਨਾਥ।
ਕੇਦਾਰਨਾਥ ਪਤਾ ਨਹੀਂ। ਹਾਂ, ਵਿਚਾਲੇ ਉਹਦੇ ਨਦੀ ਦੇ ਨੀ ਮੂਰਤੀ, ਉਹਦੇ ਗਲ ਤਿੱਕਰ ਉਹ ਹੜ੍ਹ ਆਏ ਸੀ ਉਦੋਂ ਦੇ, ਉਹ ਹੜ੍ਹਾਂ ਦੇ ਚਪੇਟ ਚ ਆਏ ਸੀ ਲੋਕ ਐਂ।
ਹੂੰ ਹੂੰ ਹੂੰ
ਉਹ ਹੜ੍ਹਾਂ ਦੀਆਂ ਵੀਡੀਓ ਵੀ ਪਾਈ ਜਾਂਦੇ ਵਿੱਚ ਹੀ ਚੱਕ ਚੱਕ ਕੇ।
ਹੂੰ।
ਐਂ ਨਹੀਂ ਪਾਉਣੀ ਚਾਹੀਦੀ ਕਿਸੇ ਨੂੰ ਵੀਡੀਓ ਇੰਨੀ।
ਬਸ ਹੁਣ ਤਾਂ ਰੱਬ ਮੂਹਰੇ ਮੈਂ ਤਾਂ ਆਪ ਤੜਕੇ ਤੇ ਅੱਜ ਤੜਕੇ ਉੱਠ ਕੇ ਇਹੀ ਅਰਦਾਸ ਕਰੀ ਸੀ ਵੀ ਰੱਬਾ ਹੁਣ ਨਾ ਮੀਂਹ ਪਵੇ।
ਹੂੰ। ਤੂੰ ਕੀ ਕਰੀ ਸੀ?
ਹੂੰ
ਮੈਂ ਰੋਜ਼ ਮਾ ਰੱਬ ਨੂੰ, ਪਰਮਾਤਮਾ ਨੂੰ ਇਹੀ ਹੱਥ ਜੋੜਦੀ ਹਾਂ ਵੀ ਹੇ ਰੱਬਾ, ਵੀ ਸਾਰਿਆਂ ਤੇ ਤੂੰ ਹੀ ਸਿਰ ਤੇ ਹੱਥ ਰੱਖਣਾ, ਤੂੰ ਹੀ ਮਿਹਰ ਕਰਨੀ ਆ, ਵੀ ਕਿਸੇ ਦੇ ਘਰੇ ਰੋਜ਼ ਚੁੱਲ੍ਹਾ, ਸਾਰਿਆਂ ਦੇ ਘਰੇ ਚੁੱਲ੍ਹਾ ਬਲੇ ਹੈਂ, ਸਾਰੇ ਆਪੋ ਆਪਦੀ ਪਕਾ ਕੇ ਸੇਕ ਕੇ ਖਾਣ ਤੇ ਕਿਸੇ ਤੋਂ ਮੰਗ ਕੇ ਨਾ ਖਾਣ।
ਹੂੰ ਹੂੰ ਹੂੰ।
ਤੇ ਪੰਜਾਬ ਇਹੀ ਐਂ ਖੁਸ਼ ਰਹਿੰਦਾ ਗਾ ਵੀ ਆਪਦਾ ਚੁੱਲ੍ਹਾ ਬਲੇ ਸਾਰਿਆਂ ਦੇ ਘਰੇ।
ਹਾਂ, ਜੇ ਲੋਕ ਖੁਸ਼ ਹੋਣਗੇ ਤਾਂ ਆਪਾਂ ਵੀ ਖੁਸ਼ ਸਾਰੇ।
ਹੈਂ। ਹਾਂ, ਹੁਣ ਤੂੰ ਐਂ ਦੇਖ ਕਿੰਨਾ ਕੁ ਚਿਰ ਮ ਮਜਬੂਰੀ ਨਾਲ ਮੰਗ ਉਹਨਾਂ ਨੂੰ, ਮਜਬੂਰੀ ਨਾਲ ਲੰਗਰ ਫੜਨਾ ਪੈਂਦਾ ਵਿਚਾਰਿਆਂ ਨੂੰ।
ਨਿੱਕੇ ਨਿੱਕੇ ਬੱਚੇ ਕਿਵੇਂ ਰੁਲਦੇ ਫਿਰਨ।
ਕਿੱਥੇ ਆਪਦੇ ਘਰੇ ਹਨਾ ਅਗਲਾ ਆਪਦਾ ਲੰਗਰ ਖਾਂਦਾ, ਸ਼ੌਂਕ ਨਾਲ ਖਾਂਦਾ ਤੇ ਨਗੋਚਾਂ ਨਾਲ ਕਿਵੇਂ ਕ ਮਰਜ਼ੀ ਕਿਵੇਂ ਖਾਂਦਾ ਅਗਲਾ, ਢੰਗ ਨਾਲ ਖਾਂਦੇ ਆ, ਕੋਈ ਲੱਛਣ ਕਰਕੇ ਖਾਂਦੇ, ਕੋਈ ਹੱਸ ਕੇ ਖਾਂਦੇ ਹੱਥ ਨੇ ਹਨਾ।
ਹੂੰ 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 ਹੂੰ
ਕਿੱਥੇ ਏਕ ਹੀ ਹੋਏ ਪਿਆ ਸਾਰੇ ਵਿਚਾਰੇ, ਗਰੀਬ ਕੀ ਅਮੀਰ ਕੀ ਹਨਾ।
ਹੂੰ। ਹਾਂ।
ਪਰ ਆ ਜਿਹੜੇ ਅਮੀਰ ਬੰਦੇ ਉਹਨਾਂ ਨੂੰ ਵੀ ਥੋੜਾ ਸੋਚਣਾ ਚਾਹੀਦਾ ਹੁੰਦਾ, ਸੋਚਣਾ ਚਾਹੀਦਾ ਹੁੰਦਾ ਕਿ ਨਹੀਂ?
ਹੂੰ। ਨਾ ਕਰੀ ਵੀ ਜਾਂਦੇ ਵਿੱਚ ਮਦਦ ਵਾਧੂ।
ਆਏ ਨਹੀਂ, ਮਦਦ ਨਹੀਂ।
ਹੂੰ ਹੂੰ
ਹੁਣ ਗਰੀਬ ਅਮੀਰ ਇੱਕ ਕਰ ਰੱਖਿਆ ਰੱਬ ਨੇ, ਉਹੀ ਲੰਗਰ ਗਰੀਬਾਂ ਨੂੰ ਤੇ ਉਹੀ ਅਮੀਰਾਂ ਨੂੰ।
ਹੂੰ ਹੂੰ
ਤੇ ਜੇ ਅਮੀਰਾਂ ਕੋਲੇ ਪੈਸੇ ਹੁੰਦੇ, ਐਂ ਸੋਚ ਲਿਆ ਕਰਨ ਅਸੀਂ ਗਰੀਬਾਂ ਦੀ ਮਦਦ ਕਰ ਦਈਏ ਥੋੜੀ ਘਣੀ ਫੇਰ।
ਹੂੰ ਹੂੰ
ਜਦੋਂ ਹੜ੍ਹ ਆ ਜਾਂਦੇ ਉਦੋਂ ਫਿਰ ਕਿਉਂ ਉਹ ਕਰਦੇ ਉਹ?
ਹੂੰ
ਤੇ ਉਹਦੀ ਜੇ ਜਿਹੜੇ ਹੁਣ ਅਮੀਰਾਂ ਦੀਆਂ ਕੋਠੀਆਂ ਢੰਗਾਂ ਗਾ, ਤੇ ਉਦੋਂ ਥੋੜ੍ਹਾ ਥੋੜ੍ਹਾ ਕਰਕੇ ਗਰੀਬਾਂ ਦੇ ਘਰ ਪਵਾ ਦਿਆ ਕਰਨ ਜੇ ਫੇਰ ਵਿਚਾਰਿਆਂ ਦੇ ਕਿਸੇ ਦੀ ਮਦਦ ਝੋਪੜੀਆਂ ਵਾਲੇ।
ਹੂੰ। ਐਂ ਕੌਣ ਸੋਚਦਾ ਅੱਜ ਕੱਲ੍ਹ, ਆਪਦੇ ਬਾਰੇ ਸੋਚਦਾ।
ਹਾਂ, ਤੇ ਬੈਂਕਾਂ ਹੁਣ ਤੂੰ ਕੀ ਕੁਛ ਨੀ ਰੁੜਿਆ ਗਾ ਪੈਸਾ ਧੇਲਾ ਜਿਹੜੇ ਦੇ ਕਿਸੇ ਦੇ ਪਏ ਸੀ, ਅਲਮਾਰੀਆਂ ਲਮੂਰੀਆਂ ਹੀ ਰੁੜ ਗਈਆਂ।
ਐਂ ਆ ਨਾ, ਮੋਹ ਪ੍ਰੇਮ ਹੈ ਨਹੀਂ ਨਾ ਅੱਜ ਕੱਲ੍ਹ ਕਿਸੇ ਦਾ।
ਹੂੰ, ਕੋਠੀਆਂ ਕਰੋੜਾਂ ਕਰੋੜਾਂ ਦੀਆਂ ਕੋਠੀਆਂ ਰੁੜ ਗਈਆਂ ਤੇ ਉਹ ਲਾ ਕੇ ਇੱਥੇ ਤਾਂ ਭਲਾ ਝੋਪੜੀ ਪਾਲਾ ਉਹ ਵੀ ਪਾਣੀ ਚ ਰੁੜਨੀ ਆ, ਤੇ ਭਲਾ ਦੀ ਵੀਹ ਮੰਜ਼ਲੀ ਪਾਲਾ ਉਹ ਵੀ ਪਾਣੀ ਚ ਰੁੜਨੀ ਆ।
ਹੂੰ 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 ਹੂੰ।
ਹੈਂ, ਇਹ ਸੋਚ ਹੁੰਦੀ ਆ ਇੱਕ ਗਰੀਬ ਤੇ ਅਮੀਰ ਦੀ।
ਚਲੋ ਠੀਕ ਆ ਬੋਲੀ, ਬਸ ਹੋਰ ਤਾਂ ਕੀ ਕਰ ਸਕਦੇ ਆਪਾਂ, ਤਾਂ ਰੱਬ ਮੂਹਰੇ ਦੁਆਵਾਂ ਹੀ ਕਰ ਸਕਦੇ ਹਾਂ ਹਨਾ।
ਚਲੋ ਭਾਈ, ਉਹੀ ਤਾਂ ਗੱਲ ਆ।
ਇੰਨੇ ਨਹੀਂ ਆਪਾਂ ਤਕੜੇ ਹੈ ਨਹੀਂ, ਅਮੀਰ ਹੈ ਨਹੀਂ, ਨਹੀਂ ਵੀ ਲੋਕਾਂ ਦੀ ਸੇਵਾ ਕਰ ਦਈਏ ਨਾ।
ਹਾਂ, ਕੋਈ ਨੀ, ਪਰਮਾਤਮਾ ਕਰੂਗਾ ਆਪਾਂ ਨੂੰ ਵੀ ਇਹ ਸੇਵਾ ਜੋਗਰੇ, ਪਰ ਉਹੀ ਗੱਲ ਆਪਾਂ ਤਾਂ ਇਹ ਕਹਿੰਦੇ ਪਰਮਾਤਮਾ ਇਹੋ ਜਿਹਾ ਮੌਕਾ ਹੀ ਨਾ ਆਵੇ ਵੀ ਸਾਨੂੰ ਸੇਵਾ ਕਰਨ ਦਾ ਇਹੋ ਜਿਹਾ ਮੌਕਾ ਹੀ ਨਾ ਆਵੇ, ਵੀ ਦੁਨੀਆ ਚੰਗੀ ਵਧੀਆ ਦੁਨੀਆ ਬਸੇ ਵਧੀਆ, ਹਾ ਕੋਈ ਹੜ੍ਹ ਨਾ ਆਵੇ, ਕੋਈ ਕੁਛ ਵੀ ਨੁਕਸਾਨ ਨਾ ਹੋਵੇ, ਵੀ ਸਾਨੂੰ ਜਾਂ ਵੀ ਅਸੀਂ ਮੌਕਾ ਹੋਵੇ ਸਾਨੂੰ ਸੇਵਾ ਕਰਨ ਦਾ।
ਹੂੰ ਹੂੰ ਹੂੰ।
ਆਪਾਂ ਤਾਂ ਐਂ ਕਹਿੰਦੇ ਆ ਵੀ ਸਾਨੂੰ ਕੋਈ ਮੌਕਾ ਨਾ ਮਿਲੇ ਸੇਵਾ ਕਰਨ ਦਾ, ਵੀ ਵਧੀਆ ਆਪਾਂ ਤਾਂ ਵਧੀਆ ਰਹਿ ਹੱਸਦੇ ਵੱਸਦੇ ਰਹਿਣ।
ਵੀ ਸਾਰੇ ਹੱਸਦੇ ਵਸਦੇ ਰਹਿਣ।
ਕਿਉਂ ਦੁਆਵਾਂ ਕਰਕੇ ਆਪਾਂ ਵੀ ਸੇਵਾ ਜੋਗਰੇ ਹੋ ਗਏ ਆਪਾਂ, ਕਿਉਂ ਉਹ ਕਰਕੇ।
ਹੂੰ ਹੂੰ
ਚਲੋ ਉਹ ਆਪਾਂ ਵੱਖ ਗੱਲ ਆ ਜਿਹੜੀ ਆਪਾਂ ਗਾਂਆਂ ਨੂੰ ਪੁੰਨ ਕਰਕੇ ਆਉਣਾ, ਗਊਸ਼ਾਲਾ 'ਚ ਜਾਣਾ, ਉਹ ਆਪਾਂ ਆਪਦੀ ਮਰਜ਼ੀ ਨਾਲ ਕਰ ਸਕਦੇ ਹਾਂ।
ਹੂੰ ਹੂੰ।
ਤੇ ਆਪਾਂ ਤਾਂ ਐਂ ਕਹਿੰਦੇ ਆ ਵੀ ਰੱਬਾ ਵੀ ਬਸ ਵਧੀਆ ਦੁਨੀਆ ਰੱਖੀ, ਵੀ ਜਿਹੜਾ ਕੋਈ ਕੋਈ ਵੀ ਅਸੀਂ ਐਂ ਨਹੀਂ ਕਹਿੰਦੇ ਵੀ ਅਸੀਂ ਵੀ ਸੇਵਾ ਜੋਗਰੇ ਹੋ ਕੇ, ਵੀ ਆਪਾਂ ਤਾਂ ਐਂ ਕਹਿੰਦੇ ਆ ਵੀ ਕਿਉਂ ਭਈ ਪਰਮਾਤਮਾ ਇਹੋ ਜਿਹਾ ਨੁਕਸਾਨ ਨਾ ਕਰੇ, ਮਾੜਾ ਹਾਂ ਸਮਾਂ ਨਾ ਆਵੇ ਕਿਸੇ ਤੇ ਵੀ।
ਹੂੰ। ਵੀ ਕਿਉਂ ਮਾੜਾ ਮਾੜਾ ਸਮਾਂ ਲਿਆਵੇ ਲੋਕਾਂ ਤੇ, ਹਨਾ। ਵਧੀਆ ਹੱਸਦੇ ਵੱਸਦੇ ਰਹਿਣ ਸਾਰੇ।
ਹਾਂ, ਕਿਉਂ ਵਿਚਾਰੇ ਕਿਸੇ ਨੂੰ ਇਹਦੇ ਜੋਗਰੇ ਕਰੇ ਪਰਮਾਤਮਾ, ਹੈਂ ਬਹੁਤ ਔਖਾ ਕੱਢਣਾ ਕਿ ਨਹੀਂ।
ਹੂੰ। ਹੂੰ। ਚਲੋ ਠੀਕ ਆ ਬੋਲੀ, ਕਰ ਲਾ ਕੰਮ, ਚੰਗਾ ਫਿਰ।
ਰੋਟੀ ਬਣਾਉਣੀ ਆ।
ਹਾਂ, ਬਣਾ ਲਾ ਰੋਟੀ, ਚੰਗਾ।
ਖਾ ਠੀਕ ਹੈ।